ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Anmol Dairy Farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਸੰਗਰਾਣਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਗੱਭਣ ਗਾਂ, ਦੁੱਧ ਰਿਕਾਰਡ ਬਹੁਤ ਚੰਗਾ ਰਿਹਾ ਤੇ ਬਾਕੀ ਜਾਨਵਰ ਵੀ ਬਾਈ ਹਰਾਂ ਦੇ ਜੇ ਗੱਲ ਕਰੀਏ ਬਹੁਤ ਚੰਗੇ ਆ, ਘਰ ਦੇ ਹੀ ਜਾਨਵਰ ਆ ਸਾਰੇ। ਤੇ ਇਹਦੇ ਬਾਰੇ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਠੀਕ ਆ ਜੀ, ਵਧੀਆ ਜੀ।
ਠੀਕ ਆ ਬਾਈ, ਆਪਣਾ ਨਾਂ ਦੱਸ ਦਿਓ ਜੀ।
ਨਾਂ ਵੀਰੇ ਅੰਗਰੇਜ਼, ਪਿੰਡ ਆਪਣਾ ਸੰਗਰਾਣਾ।
ਠੀਕ ਆ, ਤੇ ਨੰਬਰ ਵੀ ਦੱਸ ਦਿਓ ਬਾਈ।
ਨੰਬਰ 98784 70499।
ਠੀਕ ਆ। ਠੀਕ ਆ, ਗਾਂ ਘਰ ਦੀ ਬਾਈ?
ਹਾਂਜੀ ਬਾਈ, ਘਰ ਦੀ ਹੈ ਜੀ।
ਠੀਕ ਆ, ਕਿੰਨਵਾਂ ਸੂਆ ਸੂਣਾ ਬਾਈ?
ਨੈਟ ਤੀਜਾ ਸੂਆ ਸੂਗੀ ਵੀਰੇ।
ਠੀਕ ਆ, ਤੀਜਾ ਸੂਆ ਸੂਣਾ। ਤੇ ਦੁੱਧ ਦੀ ਗੱਲ ਕਰੀਏ ਬਾਈ, ਕੀ ਦੁੱਧ ਰਿਕਾਰਡ ਵਾਲੀ ਆ?
ਹਾਂਜੀ, ਦੂਜਾ ਸੂਆ। ਦੂਜਾ ਸੂਆ 52 53 ਲੀਟਰ ਦੁੱਧ ਦਿੱਤਾ ਬਾਈ ਜੀ।
ਠੀਕ ਆ, 52 53 ਲੀਟਰ ਦੇ ਲਗਭਗ ਇਹਨੇ ਦੁੱਧ ਕੱਢਿਆ।
ਹਾਂਜੀ, ਦੁੱਧ ਦਿੱਤਾ ਜੀ, ਹਾਂਜੀ।
ਠੀਕ ਆ, ਤੇ ਦਿਨ ਕਿੰਨੇ ਲੈ ਜੂ ਬਾਈ?
ਦਿਨ ਲੈ ਜੂਗੀ 10 ਤੋਂ 12 ਦਿਨ ਲੈ ਜੂਗੀ ਬਾਈ।
10 12 ਦਿਨ ਲੈ ਜੂ ਸੂਣ ਚ।
ਹਾਂਜੀ।
ਠੀਕ ਆ, ਤੇ ਬਈ ਦੁੱਧ ਇੰਨਾ ਜੇ ਆਪਣੇ ਕੋਲੇ ਸੂੰਦੀ ਹੈ, ਚਵਾ ਵੀ ਦੇਵਾਂਗੇ?
ਹਾਂਜੀ, ਚਵਾ ਦੇਵਾਂਗੇ, ਕੋਈ ਸਾਈ ਕਰਦੇ ਆਪਾਂ ਚਵਾ ਦਾਂਗੇ ਬਾਈ।
ਠੀਕ ਆ। ਲਓ ਬਈ, ਬਾਈ ਕਹਿੰਦਾ ਨਾ ਸਾਈ ਕਰ ਲੈ, ਤੀਜਾ ਸੂਆ ਸੂਣਾ, 52 53 ਲੀਟਰ ਦੇ ਲਗਭਗ ਨਾ ਆਪਾਂ ਇਹਦੇ ਥੱਲੋਂ ਦੁੱਧ ਚੋਇਆ ਤੇ ਬਾਕੀ ਚਵਾ ਕੇ ਵੀ ਦੇ ਦਿਆਂਗੇ। ਸੋਹਣਾ ਕੱਦ ਕਾਠ ਆ, ਰਾਜੀ ਪਲੀ ਚੰਗੀ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾਉਣੇ ਆ। ਦੇਖ ਸਕਦੇ ਆ, ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਉਸ ਢੰਗ ਨਾਲ ਜੱਜਮੈਂਟ ਕਰਿਓ, ਕਿਉਂਕਿ 10 ਦਿਨਾਂ ਦੀ ਕੱਚੀ ਆ ਹਜੇ ਬਾਈ ਦੱਸਦਾ। ਤੇ ਬਾਕੀ ਦੱਸਦਾ ਸੀ ਬਾਈ ਸੈਕਸਡ ਸੀਮਨ ਤੋਂ ਇਹ ਗੱਭਣ ਆ, ਇਹ ਨਹੀਂ ਪਤਾ ਵੀ ਲੱਗਿਆ ਕਿਹੜਾ ਹੈ ਸੈਕਸਡ। ਦੇਖ ਸਕਦੇ ਆ ਹਵਾਨਾ ਦੋਸਤੋ ਹਜੇ ਢਿੱਲਾ ਪਿਆ, ਜੇ 10 ਦਿਨ ਨਾਲ ਜਾਂਦੀ ਆ ਨਾ, ਅਨੁਮਾਨ ਆ ਵੀ ਹਵਾਨਾ ਇਹਨੇ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ। ਇੱਧਰ ਵੇਖ ਸਕਦੇ ਆ, ਨਾੜਾਂ ਨਾਲ ਭਰਿਆ ਪਿਆ ਹਵਾਨਾ ਤੇ ਥਣਾਂ ਦਾ ਸਾਈਜ਼ ਵੀ ਸੋਹਣਾ, ਹੱਥੀ ਚਵਾਈ ਵਾਲਾ ਥਣ ਲੱਗਿਆ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ, ਚੰਗੀ ਰਾਜੀ ਪਲੀ ਆ। ਲੈ ਵੀ ਇੱਕ ਵਾਰੀ ਖੋਲ ਕੇ ਗੇੜਾ ਕਢਵਾ ਦੀ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਨਾ, ਤੁਸੀਂ ਭਾਵੇਂ ਬਾਈਆਂ ਦਾ ਅੱਜ ਸਾਈ ਕਰ ਲੇ ਕੋਈ, ਤੇ ਇੱਥੋਂ 52 53 ਲੀਟਰ ਦੇ ਲਗਭਗ ਚੋ ਕੇ ਲਿਜਾ ਸਕਦੇ ਆ ਦੁੱਧ। ਚੰਗੇ ਸੋਹਣੇ ਜਾਨਵਰ ਆ। ਤੇ ਹਵਾਨਾ ਮਗਰਲੇ ਪਾਸੋਂ ਵੇਖੋਗੇ ਨਾ, ਮਗਰਲੇ ਪਾਸੇ ਵੀ ਤੁਹਾਨੂੰ ਜੱਜਮੈਂਟ ਹੋਊਗੀ, ਨਾੜਾਂ ਨਾਲ ਹਵਾਨਾ ਭਰਿਆ ਪਿਆ, ਦੇਖ ਸਕਦੇ ਆ। ਬਾਕੀ ਰਾਜੀ ਪਲੀ ਚੰਗੀ ਆ, ਤੋਰ ਲਾ ਬਈ। ਬਾਕੀ ਕਰਮ ਵਾਲੀ ਨਾ ਸੀਲ ਸਾਊ ਬਹੁਤ ਆ, ਸੋਹਣਾ ਦੁੱਧ ਰਿਕਾਰਡ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰ ਦੀ ਆ।
ਪੂਰੀ ਵੀਰੇ ਠੰਡੀ ਆ, ਕੋਈ ਚੱਕਰ ਨਹੀਂ ਗਾ, ਕੋਈ ਮਰਜ਼ੀ ਹੱਥ ਪਾ ਦੇ।
ਠੀਕ ਆ। ਲਓ ਬਈ, ਠੰਡੀ ਸੀਲ ਦੀ ਗੱਲ ਕਰੀਏ ਨਾ, ਠੰਡੀ ਸੀਲ ਆ, ਕੋਈ ਅਚਾ ਨਹੀਂ।
ਹੂੰ, ਕੋਈ ਚੱਕਰ ਨਹੀਂ ਗਾ।
ਦੇਖ ਸਕਦੇ ਆ ਹਵਾਨੇ ਦੇ ਵਿਚਾਲੇ ਵਾਲਾ ਨਾ ਜਿਹੜਾ, ਜਦੋਂ ਨੂੰ ਇਹਨੇ ਕਰਮ ਵਾਲੀ ਨੇ ਕੱਢਣਾ, ਹਵਾਨਾ ਬਾਈ ਦੱਸਦਾ ਸੀ ਬੈਠਾ ਨਹੀਂ ਹੈ।
ਹੂੰ। ਉਹ ਆਣਾ ਤਾਂ ਬਾਈ ਜਦੋਂ ਨੂੰ ਸੂਣਾ ਇਹਨੇ ਉਦੋਂ ਬਹਿਣੋਂ ਹਟ ਜਾਣਾ ਗਾਂ ਨੇ, ਦੋ ਤਿੰਨ ਦਿਨ ਬਹਿੰਦੀ ਨਹੀਂ।
ਠੀਕ ਆ, ਬੈਠਾ ਨਹੀਂ ਜਾਂਦਾ ਜਾਣੀ ਕਿ। ਲੈ ਚੱਲ ਬਾਈ। ਲਓ ਬਈ, ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਲਾਤਾ ਆਪਾਂ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਪਿੰਡ ਹੈਗਾ ਸੰਗਰਾਣਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ 9781511307। ਤੇ ਰੇਟ ਦੀ ਗੱਲ ਕਰੀਏ ਤਾਂ ਬਾਈ ਹਰੀ ਜਾਂਦੇ ਨਾ, ਰੇਟ ਇਹਦਾ ਫੋਨ ਤੇ ਰਹਿਣਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ 9781511307। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।